ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਕੇਡਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਕੇਡਿੰਗ ਲਗਾਤਾਰ ਇੱਥੇ ਚੱਲ ਰਹੀ ਆ ਪੁਲਿਸ ਵਾਲਿਆਂ ਦੇ ਵੱਲੋਂ। ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ, ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਅੱਜ ਵੀ ਉਸੇ ਤਰ੍ਹਾਂ ਬੈਰੀਕੇਟਿੰਗ ਲੱਗੀ ਹੋਈ ਹੈ, ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਦਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਕੇਡਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਕੇਟਿੰਗ ਲਗਾਤਾਰ ਇੱਥੇ ਚੱਲ ਰਹੀ ਆ ਪੁਲਿਸ ਵਾਲਿਆਂ ਦੇ ਵੱਲੋਂ। ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ, ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਅੱਜ ਵੀ ਉਸੇ ਤਰ੍ਹਾਂ ਬੈਰੀਕੇਟਿੰਗ ਲੱਗੀ ਹੋਈ ਹੈ, ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਨ ਦੇਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਕੇਡਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਕੇਡਿੰਗ ਲਗਾਤਾਰ ਇੱਥੇ ਚੱਲ ਰਹੀ ਆ ਪੁਲਿਸ ਵਾਲਿਆਂ ਦੇ ਵੱਲੋਂ। ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਅੱਜ ਵੀ ਉਸੇ ਤਰ੍ਹਾਂ ਬੈਰੀਕੇਟਿੰਗ ਲੱਗੀ ਹੋਈ ਹੈ ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਨ ਦੇਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਕੇਡਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਕੇਟਿੰਗ ਲਗਾਤਾਰ ਇੱਥੇ ਚੱਲ ਰਹੀ ਆ ਪੁਲਿਸ ਵਾਲਿਆਂ ਦੇ ਵੱਲੋਂ। ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ।
ਅੱਜ ਵੀ ਉਸੇ ਤਰ੍ਹਾਂ ਬੈਰੀਗੇਟਿੰਗ ਲੱਗੀ ਹੋਈ ਹੈ, ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਨ ਦੇਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਗੇਟਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਗੇਟਿੰਗ ਲਗਾਤਾਰ ਇੱਥੇ ਚੱਲ ਰਹੀ ਆ। ਪੁਲਿਸ ਵਾਲਿਆਂ ਦੇ ਵੱਲੋਂ ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਅੱਜ ਵੀ ਉਸੇ ਤਰ੍ਹਾਂ ਬੈਰੀਗੇਟਿੰਗ ਲੱਗੀ ਹੋਈ ਹੈ, ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਨ ਦੇਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਗੇਟਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਗੇਟਿੰਗ ਲਗਾਤਾਰ ਇੱਥੇ ਚੱਲ ਰਹੀ ਆ। ਪੁਲਿਸ ਵਾਲਿਆਂ ਦੇ ਵੱਲੋਂ ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਅੱਜ ਵੀ ਉਸੇ ਤਰ੍ਹਾਂ ਬੈਰੀਕੇਟਿੰਗ ਲੱਗੀ ਹੋਈ ਹੈ ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਨ ਦੇਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਕੇਟਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਕੇਟਿੰਗ ਲਗਾਤਾਰ ਇੱਥੇ ਚੱਲ ਰਹੀ ਆ। ਪੁਲਿਸ ਵਾਲਿਆਂ ਦੇ ਵੱਲੋਂ ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸਾਨ ਉਧਰ ਨਾ ਜਾ ਪਾਣ, ਕਿਸਾਨਾਂ ਨੂੰ ਉਧਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਠ ਤਰੀਕ ਨੂੰ ਕਿਹਾ ਜਾ ਰਿਹਾ ਕਿ ਜਿਹੜੇ ਚੋਣਾਂ ਦੇ ਨਤੀਜੇ ਆਣੇ ਨੇ, ਅੱਠ ਤਰੀਕ ਨੂੰ ਚੋਣਾਂ ਦੇ ਨਤੀਜੇ ਆਣੇ ਨੇ ਹਰਿਆਣੇ ਦੇ ਵਿੱਚ। ਕਾਂਗਰਸ ਸਰਕਾਰ ਵਾਅਦਾ ਕਰ ਰਹੀ ਹੈ ਕਿ ਆਪਾਂ ਜਦੋਂ ਨਤੀਜੇ ਆਣਗੇ, ਜੇ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਸ਼ੰਭੂ ਮੋਰਚੇ ਨੂੰ, ਜਿਹੜਾ ਸ਼ੰਭੂ ਬਾਰਡਰ ਨੂੰ, ਉਹ ਜਿਹੜਾ ਸ਼ੰਭੂ ਬਾਰਡਰ ਆ ਉਸ ਨੂੰ ਜ਼ਰੂਰ ਖੋਲਾਂਗੇ। ਸ਼ੰਭੂ ਬਾਰਡਰ ਤੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨਾਂ ਦਾ ਇਕੱਠ ਅੱਜ ਵੀ, ਟਰਾਲੀਆਂ ਦੀ ਤਾਦਾਦ ਜ਼ਿਆਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ ਰੇਲ ਰੋਕੋ ਅੰਦੋਲਨ ਜਿਹੜਾ ਸਾਡੇ ਵੱਲੋਂ ਕੀਤਾ ਜਾਵੇਗਾ, ਉਸ ਦੇ ਵਿੱਚ ਕਿਸਾਨ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਇਸ ਵਕਤ ਲਗਾਤਾਰ ਲਾਈਵ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਅੱਜ ਵੀ ਉਸੇ ਤਰ੍ਹਾਂ ਬੈਰੀਕੇਟਿੰਗ ਲੱਗੀ ਹੋਈ ਹੈ ਜਿਸ ਤਰ੍ਹਾਂ ਪਹਿਲੇ ਪੁਲਿਸ ਵਾਲਿਆਂ ਦੇ ਵੱਲੋਂ ਲਗਾਈ ਗਈ ਸੀ। ਪੁਲਿਸ ਵਾਲਿਆਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ ਫਰਵਰੀ ਮਹੀਨੇ ਦੇ ਵਿੱਚ, ਪਰ ਅੱਜ ਹਾਲੇ ਵੀ ਉਸੇ ਤਰ੍ਹਾਂ ਜਿਹੜਾ ਮੋਰਚਾ ਆ ਉਹ ਕਿਸਾਨਾਂ ਦਾ ਚੱਲ ਰਿਹਾ ਹੈ। ਕਿਸਾਨਾਂ ਦੀ ਤਾਦਾਦ ਇੱਥੇ ਘੱਟ ਹੋ ਸਕਦੀ ਆ, ਪਰ ਜਿਹੜਾ ਕਿਸਾਨਾਂ ਦਾ ਜੋਸ਼ ਆ, ਅੱਜ ਵੀ ਕਿਸਾਨਾਂ ਦਾ ਜੋਸ਼ ਉਹੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਆ ਅਸੀਂ ਇਹ ਮੋਰਚਾ ਫਤਿਹ ਕਰਕੇ ਜਾਣਾ ਆ। ਜਿੰਨ ਦੇਰ ਤੱਕ ਇਹ ਮੋਰਚਾ ਫਤਿਹ ਨਹੀਂ ਹੋਵੇਗਾ, delhi ਕੂਚ ਨਹੀਂ ਹੋਵੇਗਾ, ਇਸੇ ਤਰ੍ਹਾਂ ਸ਼ੰਭੂ ਮੋਰਚੇ ਤੇ ਹੀ ਅਸੀਂ ਡਟੇ ਰਵਾਂਗੇ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵਕਤ ਮੋਰਚੇ ਤੇ ਸ਼ੰਭੂ ਬਾਰਡਰ ਵਿਖੇ ਮੌਜੂਦ ਆ। ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਹੀ ਬੈਰੀਕੇਟਿੰਗ ਮੌਜੂਦ ਆ ਪੁਲਿਸ ਦੀ, ਜਿਸ ਤਰ੍ਹਾਂ ਕਿ ਫਰਵਰੀ ਮਹੀਨੇ ਦੇ ਵਿੱਚ ਦੇਖੀ ਜਾ ਰਹੀ ਸੀ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਦਿਖਾਇਆ ਜਾਵੇ ਕਿਸ ਤਰ੍ਹਾਂ ਪੁਲਿਸ ਦੀ ਬੈਰੀਕੇਟਿੰਗ ਲਗਾਤਾਰ ਇੱਥੇ ਚੱਲ ਰਹੀ ਆ। ਪੁਲਿਸ ਵਾਲਿਆਂ ਦੇ ਵੱਲੋਂ ਉਸੇ ਤਰ੍ਹਾਂ ਹੀ ਜਿਹੜੀ ਕੰਡਿਆਂ ਵਾਲੀ ਤਾਰ ਆ ਅੱਜ ਵੀ ਕਿਸਾਨਾਂ ਦੇ ਲਈ ਵਿਛਾਈ ਗਈ ਹੈ, ਜੋ ਕਿ ਕਿਸ